ਫਿਲੌਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਗੁਜਰ ਕੌਰ, ਚਾਰ ਸਾਹਿਬਜ਼ਾਦਿਆਂ ਅਤੇ ਹੋਰਨਾਂ ਸ਼ਹੀਦਾਂ ਦੀ ਯਾਦ ਵਿੱਚ ਪਿੰਡ ਮੋਤੀਪੁਰ ਖਾਲਸਾ, ਗੰਨਾ ਪਿੰਡ, ਦਸ਼ਮੇਸ਼ ਨਗਰ ਦੀਆਂ ਪੰਚਾਇਤਾਂ ਅਤੇ ਸਮੂਹ ਸੰਗਤਾਂ ਵੱਲੋਂ ਲੰਗਰ ਲਗਾਇਆ ਗਿਆ। ਜਾਣਕਾਰੀ ਦਿੰਦੇ ਹੋਏ ਲਖਵਿੰਦਰ ਸਿੰਘ ਮੋਤੀਪੁਰ ਖਾਲਸਾ ਅਤੇ ਜਰਨੈਲ ਸਿੰਘ ਮੋਤੀਪੁਰ ਨੇ ਦੱਸਿਆ ਕਿ ਦਸ਼ਮੇਸ਼ ਪਿਤਾ ਨੇ ਸਰਬੱਤ ਦੇ ਭਲੇ ਲਈ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ, ਜਿਨ੍ਹਾਂ ਦੀ ਸਲਾਨੀ ਕੁਰਬਾਨੀ ਦੇ ਸਦਕੇ ਅਸੀਂ ਵਧੀਆ ਜੀਵਨ ਬਸਰ ਕਰ ਰਹੇ ਹਾਂ। ਸਾਨੂੰ ਸਭਨਾਂ ਨੂੰ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਣਾ ਚਾਹੀਦਾ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਗੁਰਾਂ ਦਾ ਲੰਗਰ ਜੀ, ਗੁਰਾਂ ਦਾ ਲੰਗਰ ਛਕ ਕੇ ਜਾਓ ਜੀ। ਗੁਰੂ ਤੇ ਸਾਧ ਸੰਗਤ ਜੀ, ਆਜੋ।
ਲੈ ਲਓ, ਲੈ ਲਓ।
ਆਜੋ ਗੁਰੂ ਦੇ ਪਿਆਰ ਵਾਲੇ, ਆਜੋ, ਪ੍ਰਸ਼ਾਦ ਦਾ ਲੰਗਰ, ਚਾਹ ਦਾ ਲੰਗਰ ਛਕ ਕੇ ਜਾਓ ਜੀ। ਆਜੋ ਗੁਰੂ ਦੇ ਪਿਆਰ ਵਾਲੇ, ਆਜੋ, ਪ੍ਰਸ਼ਾਦ ਦਾ ਲੰਗਰ, ਚਾਹ ਦਾ ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ। ਆਜੋ ਗੁਰੂ ਦੇ ਪਿਆਰ ਵਾਲੇ, ਆਜੋ। ਲੰਗਰ ਛਕ ਕੇ, ਚਾਹ ਦਾ ਲੰਗਰ ਛਕ ਕੇ ਜਾਓ ਜੀ। ਆਜੋ ਗੁਰੂ ਤੇ ਸਾਧ ਸੰਗਤ ਜੀ, ਆਜੋ। ਆਜੋ ਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦਸ਼ਮੇਸ਼ ਨਗਰ, ਮੋਤੀਪੁਰ ਖਾਲਸਾ ਔਰ ਗੰਨਾ ਪਿੰਡ ਦੀਆਂ ਸੰਗਤਾਂ ਨੇ ਰਲ ਕੇ ਉਪਰਾਲਾ ਕੀਤਾ ਹੈ ਜੀ। ਆਪਣੇ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ ਜੋ ਸਭਾ ਚੱਲ ਰਹੀ ਹੈ ਫਤਿਹਗੜ੍ਹ ਸਾਹਿਬ, ਔਰ ਸਾਰੇ ਸਮੂਹ ਸਿੰਘਾਂ ਸ਼ਹੀਦਾਂ ਲਈ ਅਰਦਾਸ ਕੀਤੀ ਗਈ ਸੀ ਗੁਰਦੁਆਰਾ ਦਸ਼ਮੇਸ਼ ਦਰਬਾਰ ਵਿਖੇ, ਜੋ ਕਿ ਚਾਲੀ ਦਿਨ ਪੰਜ ਬਾਣੀਆਂ ਦੇ ਪਾਠ ਔਰ ਸੁਖਮਨੀ ਸਾਹਿਬ ਜੀ ਦੇ ਪਾਠ ਲਗਾਤਾਰ ਹੋ ਰਹੇ ਹਨ ਔਰ ਕੱਲ ਉਹਨਾਂ ਦੇ ਭੋਗ ਪਾਏ ਜਾਣੇ ਹਨ। ਇਹਨਾਂ ਸੰਦਾਂ ਵਿੱਚ ਹੀ ਮਹਾਰਾਜ ਅੱਗੇ ਅਰਦਾਸ ਕੀਤੀ ਸੀ ਤੇ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਸਾਰੇ ਨਗਰ ਇਕੱਠੇ ਹੋ ਕੇ ਬੜੀ ਸ਼ਰਧਾ ਭਾਵਨਾ ਦੇ ਨਾਲ ਲੰਗਰਾਂ ਦੀ ਸੇਵਾ ਕਰ ਰਹੇ ਨੇ ਤੇ ਇਹ ਇੱਕ ਸਮਰਪਿਤ ਆ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ।
ਔਰ ਅਨੇਕਾਂ ਸਿੰਘ
ਅਨੇਕਾਂ ਸਿੰਘ ਜਿਹੜੇ ਕੌਮ ਲਈ, ਦੇਸ਼ ਲਈ ਸ਼ਹੀਦ ਹੋਏ ਨੇ। ਮਹਾਰਾਜ ਜੀ ਨੇ ਆਪਣਾ ਪੂਰਾ ਪਰਿਵਾਰ ਜਿਹੜਾ ਦੇਸ਼ ਕੌਮ ਤੋਂ ਬਲੀਦਾਨ ਦੇ ਕੇ ਆਪਣੇ ਦੇਸ਼ ਨੂੰ, ਦੇਸ਼ ਦੀ ਰੱਖਿਆ ਕੀਤੀ, ਧਰਮ ਦੀ ਰੱਖਿਆ ਕੀਤੀ ਹੈ। ਉਹਦੇ ਸੰਬੰਧ ਵਿੱਚ ਜੋ ਵੀ ਪ੍ਰੋਗਰਾਮ ਉਲੀਕੇ ਗਏ ਹਨ ਸਿੱਖ ਕੌਮ ਵੱਲੋਂ, ਉਹ ਸਾਰੇ ਤਤਪਰ ਹੋ ਕੇ ਸੇਵਾ ਸੇਵਾ ਨਿਭਾ ਰਹੇ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਗੰਨਾ ਪਿੰਡ ਦਸ਼ਮੇਸ਼ ਨਗਰ ਅਤੇ ਮੋਤੀਪੁਰ ਖਾਲਸਾ ਦੀਆਂ ਸਮੂਹ ਸੰਗਤਾਂ ਵੱਲੋਂ ਜੋ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਇਸ ਹਫ਼ਤੇ ਸ਼ਹੀਦ ਹੋਇਆ ਸੀਗਾ, ਉਹਨਾਂ ਦੀ ਯਾਦ ਨੂੰ ਮਨਾਉਂਦੇ ਹੋਏ ਚਾਰੋਂ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਅਤੇ ਜਿੰਨੇ ਸਾਰੇ ਸਿੰਘਾਂ ਸ਼ਹੀਦਾਂ ਦੀ ਯਾਦ ਵਿੱਚ ਜਿਹੜਾ ਲੰਗਰ ਤਿੰਨ ਦਿਨ ਤੋਂ ਚੱਲ ਰਿਹਾ ਹੈ। ਮਹਾਰਾਜ ਨੇ ਚਲੋ ਸੁਖਮਨੀ ਸਾਹਿਬ ਦੇ ਪਾਠ ਵੀ ਹੋਏ ਆ, ਕੱਲ ਭੋਗ ਵੀ ਪੈਣੇ ਆ। ਰੋਜ਼ ਸਿੰਘ ਸਾਡਾ ਗੁਰਦੁਆਰਾ ਸਾਹਿਬ ਵੀ ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਆ, ਉਹਨਾਂ ਦੀ ਯਾਦ ਵਿੱਚ ਹੀ ਇਹ ਸਾਰੇ ਪ੍ਰੋਗਰਾਮ ਚੱਲ ਰਹੇ ਆ। ਔਰ ਸਾਡੀ ਪਰਮਾਤਮਾ ਅੱਗੇ ਬੇਨਤੀ ਆ ਵੀ ਜਿਹੜਾ ਸਿੱਖ ਕੌਮ ਨੂੰ ਚੜ੍ਹਦੀ ਕਲਾ 'ਚ ਰੱਖੇ। ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਸੰਗਤਾਂ ਬੈਠੀਆਂ ਹਨ, ਸਾਰਿਆਂ ਨੂੰ ਬੇਨਤੀ ਆ, ਅਪੀਲ ਆ ਵੀ ਗੁਰੂ ਮਹਾਰਾਜ ਦਾ ਦਿਨ ਅਸੀਂ ਜਿਹੜਾ ਇੱਦਾਂ ਹਰ ਸਾਲ ਵੱਧ ਚੜ੍ਹ ਵੱਧ ਗੱਲ ਚੜ੍ਹ ਕੇ ਮਨਾਇਆ ਜਾਵੇ। ਇਹੀ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਬੜੀ ਵੱਡੀ ਜਿਹੜੀ ਉਹਨਾਂ ਦੀ ਦੇਣ ਆ ਸਿੱਖ ਕੌਮ ਨੂੰ, ਸਾਰਾ ਪਰਿਵਾਰ ਸਾਰਾ ਉਹਨਾਂ ਨੇ ਕੁਰਬਾਨ ਕੀਤਾ, ਸਾਨੂੰ ਇੱਕ ਸੇਧ ਦਿੱਤੀ ਆ ਵੀ ਵੀ ਜਿੱਦਾਂ ਭਾਣੇ ਵਿੱਚ ਰਹਿਣਾ ਸਿੱਖ ਨੂੰ ਨੂੰ ਅਪੀਲ ਵੀ ਆ ਤੇ ਇਹੀ ਬੇਨਤੀਆਂ ਆ, ਪੂਰਾ ਸਹੀ ਨੂੰ।
ਦੇਖੋ, ਇਹਨਾਂ ਦਿਨਾਂ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਰਾ ਪਰਿਵਾਰ ਅਨੰਦਪੁਰ ਸਾਹਿਬ ਜਿਹੜਾ ਛੱਡਿਆ ਔਰ ਜਿਹੜਾ ਸਰਸਾ ਦੇ ਕੰਢੇ ਜਿਹੜਾ ਸਾਰਾ ਪਰਿਵਾਰ ਜਿਹੜਾ ਮਹਾਰਾਜ ਦਾ ਖੇਰੂ ਫੇਰੂ ਹੋ ਗਿਆ ਤਿੰਨ ਪਾਸੇ। ਇਹਦੇ ਵਿੱਚ ਮਹਾਰਾਜ ਦੇ ਚਾਰੇ ਸਾਹਿਬਜ਼ਾਦੇ ਚਾਰੇ ਸਾਹਿਬਜ਼ਾਦੇ ਔਰ ਗੁਰੂ ਦੇ ਜਾਨਾਂ ਨਾਲੋਂ ਪਿਆਰੇ ਗੁਰਸਿੱਖ ਮਾਤਾ ਜੀ ਨੇ ਦੇਸ਼ ਵਾਸਤੇ ਔਰ ਕੌਮ ਵਾਸਤੇ ਬੜੀ ਵੱਡੀ ਸ਼ਹਾਦਤ ਕੀਤੀ ਆ ਤੇ ਇਹਨੂੰ ਸਮਰਪਿਤ ਨਗਰ ਮੋਤੀਪੁਰ ਖਾਲਸਾ, ਦਸ਼ਮੇਸ਼ ਨਗਰ, ਗੰਨਾ ਪਿੰਡ ਦੀਆਂ ਸਮੂਹ ਸੰਗਤਾਂ ਨੇ ਜਿਹੜਾ ਉਪਰਾਲਾ ਕੀਤਾ। ਜਿਹੜੀਆਂ ਸੰਗਤਾਂ ਫਤਿਹਗੜ੍ਹ ਸਾਹਿਬ ਨੂੰ ਜਾ ਰਹੀਆਂ ਔਰ ਅਨੇਕਾਂ ਸੰਗਤਾਂ ਵਾਸਤੇ ਗੁਰੂ ਕੇ ਲੰਗਰ ਸਾਂਝੇ ਤੌਰ ਤੇ ਕਿਰਪਾ ਕੀਤੀ, ਮਹਾਰਾਜ ਨੇ ਸੇਵਾ ਬਖਸ਼ੀ ਆ ਤੇ ਉਹ ਲੰਗਰ ਚੱਲ ਰਹੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।